ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਅਰਬਾਂ ਖਰਬਾਂ ਤਰਨਾ ਦਲ ਕਿਰਤੀ ਜਥਾ ਹੁਸ਼ਿਆਰਪੁਰ, ਦਾਸ ਗੁਰਪ੍ਰੀਤ ਸਿੰਘ ਜ਼ਿਲ੍ਹਾ ਜਥੇਦਾਰ। ਬੇਨਤੀ ਕਰਨੀ ਕਿ ਬਹੁਤ ਹਾਦਸੇ ਹੋ ਚੁੱਕੇ ਆ, ਦੀਵਾਲੀ ਦੇ ਲਾਗੇ ਚਾਗੇ ਅਕਸਰ ਹੁੰਦੇ ਆ। ਗੰਧਕ ਪੋਟਾਸ਼ ਦੇ ਮਿਸ਼ਰਣ ਦੇ ਨਾਲ ਬਲਾਸਟ। ਪਹਿਲੀ ਤਾਂ ਗੱਲ ਕੀ, ਲੋਕਾਂ ਨੂੰ ਪਤਾ ਨਹੀਂ ਇਸ ਚੀਜ਼ ਦਾ। ਲੋਕੀ ਸਮਝਦੇ ਨੇ ਵੀ ਜਿਹੜਾ ਗੰਧਕ ਪੋਟਾਸ਼ ਦਾ ਮਿਸ਼ਰਣ ਆ, ਉਹਨੂੰ ਸੱਟ ਮਾਰਨ ਜਾਂ ਅੱਗ ਲਾਉਣ ਦੇ ਨਾਲ ਹੀ ਬਲਾਸਟ ਹੁੰਦਾ। ਗੰਧਕ ਪੋਟਾਸ਼ ਦਾ ਮਿਸ਼ਰਣ ਆ, ਜਦੋਂ ਉਹਦੇ ਲਾਗੇ ਕੋਈ ਆਪਾਂ ਬਲਾਸਟ ਕਰਦੇ ਆ, ਜਿਹੜੀਆਂ ਬਲਾਸਟ ਦੇ ਨਾਲ ਸ਼ੌਕ ਵੇਵ ਪੈਦਾ ਹੁੰਦੀਆਂ ਨੇ, ਤਰੰਗਾਂ ਪੈਦਾ ਹੁੰਦੀਆਂ ਨੇ, ਉਹ ਅਲੱਗ-ਅਲੱਗ ਫਰੀਕੁਐਂਸੀ ਦੀਆਂ ਹੁੰਦੀਆਂ ਨੇ। ਜਿੱਦਾਂ ਅਸੀਂ ਪਾਣੀ ਦੇ ਵਿੱਚ ਕੋਈ ਚੀਜ਼ ਸੁੱਟਦੇ ਹਾਂ ਤੇ ਤਰੰਗਾਂ ਨਿਕਲਦੀਆਂ ਨਾ, ਇਸ ਤਰ੍ਹਾਂ ਸ਼ੌਕ ਵੇਵ ਜਿਹੜੀਆਂ ਨੇ ਉਹ ਵੀ ਅਲੱਗ-ਅਲੱਗ ਫਰੀਕੁਐਂਸੀ ਦੀਆਂ ਹੁੰਦੀਆਂ। ਸ਼ੌਕ ਵੇਵ ਜਿਹੜੀਆਂ ਨੇ ਉਹ ਵੀ ਬਰੀ ਜਿਹੜਾ ਬਰੂਦ ਆ ਉਹਨੂੰ ਆਪਰੇਟ ਕਰ ਦਿੰਦੀਆਂ ਨੇ। ਬਹੁ ਬਹੁਤੇ ਹਾਦਸੇ ਇਸੇ ਕਰਕੇ ਹੁੰਦੇ ਨੇ। ਤਰਨ ਤਾਰਨ ਜਿਹੜਾ ਹਾਦਸਾ ਹੋਇਆ ਸੀ, ਬਰੂਦ ਗੱਡੀ ਦੇ ਵਿੱਚ ਪਿਆ ਸੀ ਤੇ ਬਹੁਤ ਜਾਨੀ ਨੁਕਸਾਨ ਹੋ ਗਿਆ ਸੀ। ਹੁਣ ਵੀ ਕਿਸੇ ਦੀਆਂ ਬਾਹਾਂ ਉੱਡ ਗਈਆਂ, ਕਿਸੇ ਦੀਆਂ ਅੱਖਾਂ ਨਿਕਲ ਗਈਆਂ, ਕੋਈ ਜ਼ਖਮੀ ਹੋ ਗਿਆ। ਮਾਨਸੇ ਵਾਲੇ ਪਾਸੇ ਹਾਦਸਾ ਹੋਇਆ, ਇੱਧਰ ਡੇਰਾ ਬਾਬਾ ਨਾਨਕ ਵਾਲੇ ਪਾਸੇ ਹਾਦਸਾ ਹੋਇਆ। ਇਹ ਸਿਰਫ ਲੋਕਾਂ ਦੀ ਅਣਗਹਿਲੀ ਕਰਕੇ, ਧਮਕ ਦੇ ਨਾਲ, ਸਿੱਧੇ ਸ਼ਬਦਾਂ 'ਚ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਧਮਕ ਦੀ ਫਰੀਕੁਐਂਸੀ ਜ਼ਿਆਦਾ ਹੋਣ ਨਾਲ ਜਿਹੜਾ ਬਰੂਦ ਪਿਆ ਹੁੰਦਾ ਉਹਨੂੰ ਅੱਗ ਲੱਗ ਜਾਂਦੀ, ਉਹ ਬਲਾਸਟ ਹੋ ਜਾਂਦਾ ਇੱਕਦਮ। ਲੋਕੀ ਸਮਝਦੇ ਵੀ ਇੱਥੇ ਤੱਕ ਕਿਹੜੀ ਚੰਗਿਆੜੀ ਜਾਣੀ ਆ, ਜਾਂ ਸੱਟ ਵੱਜਣੀ ਜਾਂ ਅੱਗ ਜਾਣੀ ਆ, ਇਸ ਭੁਲੇਖੇ 'ਚ ਰਹਿ ਜਾਂਦੇ ਨੇ। ਤੇ ਦੂਜੀ ਗੱਲ ਇਹ ਆ, ਹੁਸ਼ਿਆਰਪੁਰ ਦੇ ਵਿੱਚ ਚਾਹੇ ਵਪਾਰੀ ਵਰਗ ਕਰੇ ਗੁੱਸਾ, ਚਾਹੇ ਜਿੱਦਾਂ ਮਰਜ਼ੀ, ਜਿਹੜਾ ਵੀ ਗੰਧਕ ਪੋਟਾਸ਼ ਵੇਚਣ ਵਾਲਾ ਸਾਡੇ ਅੜਿੱਕੇ ਆ ਗਿਆ, ਅਸੀਂ ਕਾਰਵਾਈ ਕਰਾਂਗੇ, ਕਿਉਂਕਿ ਬਹੁਤ ਜਾਨਾਂ ਜਾ ਚੁੱਕੀਆਂ ਇਹਦੇ ਨਾਲ। ਆ ਹਿਮਾਚਲ ਦੇ ਵਿੱਚ ਮੈਂ ਗੱਡੀ ਲੈ ਕੇ ਜਾਂਦਾ ਸੀ, ਬੱਚਿਆਂ ਨੂੰ ਪਤਾ ਨਹੀਂ ਸੀ, ਉਹ ਗੰਧਕ ਜਿਹੜੇ ਪਟੇ ਕੂੰਡੇ 'ਚ ਕੁੱਟੀ, ਉਸੇ ਹੀ ਕੂੰਡੇ ਦੇ ਵਿੱਚ ਕੁੱਟਣ ਲੱਗ ਪਏ ਪੋਟਾਸ਼, ਬਲਾਸਟ ਹੋਇਆ, ਉੱਥੇ ਵੀ ਬੱਚੇ ਦੇ ਹੱਥ ਉੱਡ ਗਏ ਤੇ ਕਾਫੀ ਬੱਚੇ ਜ਼ਖਮੀ ਵੀ ਹੋਏ ਲੱਗੇ। ਇਸ ਕਰਕੇ ਗੰਧਕ ਪੋਟਾਸ਼ ਵੇਚਣ ਤੇ ਪੂਰਨ ਪਾਬੰਦੀ ਹੋਣੀ ਚਾਹੀਦੀ ਆ। ਤੇ ਜੇ ਪ੍ਰਸ਼ਾਸਨ ਦੇ ਕੋਲੋਂ ਨਹੀਂ ਬੰਦ ਹੁੰਦੇ ਬੰਦੇ, ਤੇ ਫਿਰ ਸਾਨੂੰ ਨਿਹੰਗ ਸਿੰਘਾਂ ਨੂੰ ਸੇਵਾ ਦਿਓ, ਫਿਰ ਅਸੀਂ ਹਟਾ ਕੇ ਦੱਸਾਂਗੇ। ਤੇ ਜਿਹੜੇ ਦੁੱਧ ਦੇ ਵਿੱਚ ਮਿਲਾਵਟ ਕਰਦੇ ਨੇ ਜਾਂ ਹੋਰ ਚੀਜ਼ਾਂ 'ਚ ਮਿਲਾਵਟ ਕਰਦੇ ਨੇ, ਉਹ ਵੀ ਮਤਲਬ ਉਹਨਾਂ ਤੇ ਵੀ ਕਾਰਵਾਈ ਕਰਾਂਗੇ। ਇੱਥੇ ਪੈਸੇ ਦੇ ਕੇ ਛੁੱਟਣ ਵਾਲਾ ਕੰਮ ਨਹੀਂ ਹੋਣਾ। ਜਿਹੜਾ ਵੀ ਮਿਲਾਵਟ ਕਰਦਾ, ਕੋਈ ਈਜੀ ਜਾਂ ਕੋਈ ਚੀਜ਼ ਪਾਉਂਦਾ ਫੜਿਆ ਗਿਆ, ਉਹਦੇ ਡਾਂਗ ਫੇਰਾਂਗੇ ਰੂਹ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।